ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ, Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੇ ਸੂਟ ਲੈ ਕੇ ਆਏ ਹਾਂ, ਬਹੁਤ ਹੀ ਸੋਹਣੀ ਪ੍ਰਿੰਟ ਦੀ ਵੀਡੀਓ ਆਈ ਆ। ਆਲ ਓਵਰ 5 ਮੀਟਰ ਦਾ ਸੂਟ ਰਹੂਗਾ। ਸੈਟਰਡੇ ਸਪੈਸ਼ਲ ਇਹ ਵੀਡੀਓ ਰਹਿੰਦੀ ਆ ਤੇ ਬਹੁਤ ਸੋਹਣੇ ਆਰਟੀਕਲ ਨੇ, ਸਾਰੀ ਪ੍ਰਿੰਟਿੰਗ ਬਹੁਤ ਸੋਹਣੀ ਆਈ ਆ, ਸੁਪਰ ਆ। ਸੋ ਇਹ ਕਈਆਂ ਦੇ ਵਿੱਚ ਤਾਂ ਆਪਣੇ ਕੋਲ ਸਿੰਗਲ ਸਿੰਗਲ ਪੀਸ ਹੀ ਰਹਿ ਗਿਆ ਵਾ, ਸੋ ਕਈਆਂ ਦੇ ਵਿੱਚ ਡਬਲ ਡਬਲ ਪੀਸ ਵੀ ਹੈਗੇ ਨੇ, ਕਿਉਂਕਿ ਇਹ ਆਪਣੇ ਕੋਲ ਜ਼ਿਆਦਾਤਰ ਥਾਨਾਂ ਦੇ ਵਿੱਚ ਆਉਂਦੇ ਨੇ ਤੇ 4 4 5 5 ਸੂਟਾਂ ਦੀ ਕੱਟ ਇਹਨਾਂ ਦੀ ਹੁੰਦੀ ਆ। ਸੋ ਕਿਸੇ ਪ੍ਰਿੰਟ ਦੇ ਵਿੱਚ ਸਿੰਗਲ ਸਿੰਗਲ ਮਿਲੂਗਾ, ਕਿਸੇ ਦੇ ਵਿੱਚ ਕਈ ਕਈ ਸੂਟ ਹੈਗੇ ਨੇ ਆਪਣੇ ਕੋਲ। ਸੋ ਜਿਹੜਾ ਵੀ ਪ੍ਰਿੰਟ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਲੋ ਜੀ, ਮੈਂ ਤੁਹਾਨੂੰ ਦਿਖਾਉਂਦੀ ਆ ਅੱਜ ਦੀ ਪ੍ਰਿੰਟਿੰਗ।
Camera emoji video.
ਆ ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਪ੍ਰਿੰਟ ਚੈੱਕ ਕਰ ਸਕਦੇ ਹੋ। ਨਿੱਕੀ ਨਿੱਕੀ ਬੂਟੀ ਦਾ ਪ੍ਰਿੰਟ ਬਹੁਤ ਹੀ ਸੋਹਣਾ, ਸਭ ਤੋਂ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਰਹਿੰਦਾ, ਚਾਹੇ ਗਰਮੀਆਂ ਦਾ ਸੀਜ਼ਨ ਹੋਵੇ, ਚਾਹੇ ਹੋਵੇ ਵਿੰਟਰ ਦਾ ਸੀਜ਼ਨ। ਬਹੁਤ ਸੋਹਣੀ ਕਲੈਕਸ਼ਨ ਆ ਤੇ ਨਿੱਕੀ ਬੂਟੀ ਦਾ ਸੂਟ ਆ, ਸਿੰਗਲ ਸਿੰਗਲ ਪੀਸ ਨੇ ਇਹ। ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ, ਫਟਾਫਟ ਸਕਰੀਨਸ਼ਾਟ ਲੈ ਲਓ। ਸਾਰੀ ਵਿੰਟਰ ਦੀ ਕਲੈਕਸ਼ਨ ਰਹੂਗੀ, ਬਹੁਤ ਹੀ ਸੋਹਣੀ ਕਲੈਕਸ਼ਨ ਆ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਜੀ ਚਾਰ। ਆ ਲਓ, ਚਾਰ ਕਲਰ ਨੇ। ਆ ਲਓ ਜੀ, ਇਹ ਨਾ ਇਹ ਕੱਪੜੇ ਤੇ ਲੂੰ ਆਉਣਾ ਨਾ ਬੁਰ ਆਉਣਾ। ਮੈਂ ਹਰ ਵੀਡੀਓ ਵਿੱਚ ਦੱਸਦੀ ਆ, ਹਰ ਸੈਟਰਡੇ, ਹਰ ਬੁੱਧਵਾਰ ਆਪਣੀ ਇਹ ਪ੍ਰਿੰਟ ਸੂਟਾਂ ਦੀ ਵੀਡੀਓ ਆਉਂਦੀ ਹੀ ਆਉਂਦੀ ਆ। ਸੋ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਆ, ਫਟਾਫਟ ਸਕਰੀਨਸ਼ਾਟ ਲੈ ਲਓ। ਬਾਕੀ ਇਹ ਵਾਲੇ ਜਿਹੜਾ ਫੈਬਰਿਕ ਹੈ, ਇਹ ਆਰਾਮ ਦੇ ਨਾਲ ਮਾਰਚ ਤੱਕ ਤੁਹਾਡਾ ਆਰਾਮ ਦੇ ਨਾਲ ਤੁਸੀਂ ਵੀਅਰ ਕਰ ਸਕਦੇ ਹੋ। ਉਧਰੋਂ ਜਿਵੇਂ ਤੁਸੀਂ ਅਕਤੂਬਰ ਨਵੰਬਰ ਤੋਂ ਸਟਾਰਟਿੰਗ ਹੋ ਜਾਂਦੇ ਆ ਇਹ ਵਾਲੇ ਸੂਟ ਪੈਣੇ, ਹਨਾ। ਸੋ ਇੱਕ ਤਾਂ ਸਦਾਬਹਾਰ ਜਿਹਾ ਫੈਬਰਿਕ ਆ ਤੇ ਬਾਕੀ ਤੇ ਤੁਸੀਂ ਜਿਵੇਂ ਮਰਜ਼ੀ ਇਹਨਾਂ ਨੂੰ ਘਰੇ ਪਾਓ, ਹੰਡਾਓ, ਕੁੱਟ-ਕੁੱਟ ਕੇ ਹੰਡਾਓ ਕੱਪੜੇ ਨੂੰ, ਕੋਈ ਇਹਦੀ ਸ਼ਰਿੰਕਿੰਗ ਨਹੀਂ, ਕੋਈ ਲੂੰ ਨਹੀਂ, ਕੋਈ ਬੁਰ ਨਹੀਂ, ਕੁਛ ਨਹੀਂ ਆਉਣਾ ਫੈਬਰਿਕ ਦੇ ਉੱਪਰ। ਸੋ ਬੇਫਿਕਰ ਹੋ ਕੇ, ਰੇਂਜ ਵੀ ਕੁਛ ਨਹੀਂ ਹੈਗੀ, 600 ਰੁਪਿਆ ਪ੍ਰਾਈਸ ਆ, ਕੋਈ ਐਕਸਟਰਾ ਕੋਰੀਅਰ ਚਾਰਜੇਸ ਨਹੀਂ, ਕੁਛ ਨਹੀਂ। 600 ਦੇ ਵਿੱਚ ਤੁਹਾਡੇ ਘਰ ਪਹੁੰਚੂਗਾ। ਜੇ ਤੁਸੀਂ ਚਾਰ ਸੂਟ ਬਾਈ ਕਰਦੇ ਹੋ ਕਿਸੇ ਵੀ ਪ੍ਰਿੰਟ ਦੇ, ਤਾਂ ਚਾਰ ਸੂਟ ਤੁਹਾਨੂੰ 2200 ਦੇ ਵਿੱਚ ਮਿਲਣਗੇ। ਆ ਲਓ ਜੀ, ਅਗਲਾ ਪ੍ਰਿੰਟ ਇਹਦਾ ਹੀ ਸੇਮ ਕਲਰ ਆ, ਨਿੱਕੀ ਬੂਟੀ ਦੇ ਇਹ ਚਾਰ ਕਲਰ ਮਿਲਣਗੇ ਤੁਹਾਨੂੰ। ਇਹ ਮੋਰ ਪੰਖੀਆ ਜਿਹਾ ਕਲਰ ਆ ਇਹ ਵਾਲਾ, ਜਿਹੜਾ ਏਅਰ ਫੋਰਸ ਜਿਹੇ ਕਲਰ ਵਾਂਗੂ ਆ। ਆ ਲਓ, ਨੈਕਸਟ ਹੈਗਾ ਇਹਦੇ ਵਿੱਚ ਪਰਪਲ ਸ਼ੇਡ। ਚਾਰ ਕਲਰ ਮਿਲਣਗੇ, ਚਾਰ ਹੀ ਕਲਰ ਬਹੁਤ ਸੋਹਣੇ ਨੇ, ਜਿਹੜਾ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ। ਚਾਰ ਹੀ ਕਲਰ ਪੂਰੇ ਟੌਪ ਦੇ ਨੇ। ਨਿੱਕੀ ਬੂਟੀ ਦਾ ਪ੍ਰਿੰਟ ਆ। ਜਿਹੜੀਆਂ ਵੀ ਭੈਣਾਂ ਨੂੰ ਚਾਹੀਦਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਆ ਲਓ ਜੀ, ਆਹ ਵਾਲੇ ਪ੍ਰਿੰਟਾਂ ਦੀ ਕਾਫੀ ਜ਼ਿਆਦਾ ਡਿਮਾਂਡ ਆ, ਕਿਉਂਕਿ ਇਹ ਵਾਲੇ ਪ੍ਰਿੰਟ ਬਹੁਤ ਭੈਣਾਂ ਪਸੰਦ ਕਰ ਰਹੀਆਂ ਨੇ। ਆ ਲਓ, ਇਹ ਹੈਗਾ ਥੋੜਾ ਜਿਹਾ ਮਹਿੰਦੀਆ ਟੋਨ ਦੇ ਉੱਤੇ, ਮਹਿੰਦੀਆ ਟੋਨ ਹੈ ਇਹਦੀ, ਬਹੁਤ ਹੀ ਸੋਹਣਾ ਕਲਰ ਆ, ਬਹੁਤ ਸੋਹਣਾ ਪ੍ਰਿੰਟ ਆ ਇਹਦੇ ਉੱਪਰ ਹੋਇਆ ਹੋਇਆ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ।
ਆ ਲਓ ਜੀ, ਇੱਕ ਮਿਲੂਗਾ ਇਹਦੇ ਵਿੱਚ ਤੁਹਾਨੂੰ ਪਰਪਲ ਸ਼ੇਡ। ਇਹ ਹੈਗਾ ਪਰਪਲ ਟੋਨ ਦੇ ਉੱਪਰ, ਆਹ ਵਾਲੀ ਇਹਦੀ ਟੋਨ ਰਹੂਗੀ। ਇੱਕ ਇਹਦੇ ਵਿੱਚ ਮਿਲੂਗਾ ਬਲੂ। BLM brand ਆ, ਬ੍ਰਾਂਡ ਪੂਰਾ ਵਧੀਆ ਟੌਪ ਦੇ ਆ, ਸਾਰੇ ਬ੍ਰਾਂਡ ਦੇ ਆਰਟੀਕਲ ਦਊਂ, ਕੋਈ ਵੀ ਨਾਨ ਬ੍ਰਾਂਡ ਨਹੀਂ ਹੈਗਾ। ਇਹ ਨਾਨ ਬ੍ਰਾਂਡ ਸੂਟ ਮਾਰਕੀਟ ਦੇ ਵਿੱਚ ਆਰਾਮ ਦੇ ਨਾਲ 5-500 ਵਿਕੀ ਜਾਂਦੇ ਆ, ਪਰ ਤੁਹਾਨੂੰ ਬ੍ਰਾਂਡ ਦੇ ਆਰਟੀਕਲ ਬਿਨਾਂ ਕੋਈ ਵੀ ਐਕਸਟਰਾ ਕੋਰੀਅਰ ਚਾਰਜਿਸ ਤੋਂ 600 ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚਦਾ ਹੋ ਰਿਹਾ। ਸੋ ਜਿਹੜੀ ਵੀ ਕਲੈਕਸ਼ਨ ਤੁਹਾਨੂੰ ਵਧੀਆ ਲੱਗਦੀ ਹੈ, ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪੂਰੀ ਟੌਪ ਦੀ ਕਲੈਕਸ਼ਨ ਰਹਿੰਦੀ ਆ ਤੇ ਇਹ ਵੀਡੀਓ ਹਰ ਭੈਣ ਇਹਦੀ ਵੇਟ ਕਰਦੀ ਆ। ਸੋ ਪ੍ਰਿੰਟ ਸੋਲਡ ਆਊਟ ਹੋ ਜਾਂਦੇ ਆ। ਫਟਾਫਟ ਵੀਡੀਓ ਦੇਖਣ ਸਾਰ ਆਪਣੇ ਸਕਰੀਨਸ਼ਾਟ ਪਾ ਦਿਆ ਕਰੋ ਤੇ ਪੇਮੈਂਟ ਕਰਕੇ ਆਪਣੇ ਆਰਡਰ ਦੀ ਬੁਕਿੰਗ ਕਰ ਲਿਆ ਕਰੋ। ਆ ਲਓ ਜੀ, ਇਹ ਹੈਗਾ ਬਲੂ ਕਲਰ। ਤਿੰਨ ਕਲਰ ਨੇ ਇਹਦੇ ਵਿੱਚ, ਮਹਿੰਦੀ ਆ ਪੈਰਟ ਨਾਲ ਕਲਰ ਜ਼ਰੂਰ ਮੈਂਸ਼ਨ ਕਰ ਦਿਆ ਕਰੋ ਕਿਹੜਾ ਕਲਰ ਤੁਸੀਂ ਲੈਣਾ। ਇਹ ਹੈਗਾ ਬੈਂਗਣੀ ਕਲਰ, ਬੈਂਗਣੀ ਕਲਰ ਦੇ ਉੱਪਰ ਇੱਕ ਹੈਗਾ ਬਲੂ ਕਲਰ। ਆ ਲਓ ਜੀ, ਇਹ ਹੈਗਾ ਪਿਆਜੀ ਸ਼ੇਡ। ਇਹ ਸਿੰਗਲ ਸਿੰਗਲ ਪੀਸ ਨੇ, ਜਿਹੜੀਆਂ ਭੈਣਾਂ ਨੂੰ ਚਾਹੀਦੇ ਆ ਲੈ ਸਕਦੇ। ਇਹਨਾਂ ਵਿੱਚ ਹੁਣ ਕੋਈ ਵੀ ਅਦਰ ਕਲਰ ਨਹੀਂ, ਕੋਈ ਅਦਰ ਮਤਲਬ ਕਿ ਪ੍ਰਿੰਟ ਨਹੀਂ ਹੈ, ਸਾਰੇ ਸਿੰਗਲ ਸਿੰਗਲ ਸੂਟ ਨੇ। ਇਹ ਸਿੰਗਲ ਸਿੰਗਲ ਰਹਿ ਚੁੱਕੇ ਆ, ਜਿਹੜੀਆਂ ਭੈਣਾਂ ਨੂੰ ਚਾਹੀਦੇ ਆ ਫਟਾਫਟ ਸਕਰੀਨਸ਼ਾਟ ਲੈ ਲਓ। ਇਹ ਪੀਚ ਕਲਰ ਆ, ਇੱਕ ਆ ਚੈੱਕ ਵਾਲਾ ਮਿਲੂਗਾ ਤੁਹਾਨੂੰ ਫੁੱਲ ਫਲਾਵਰਾਂ ਤੋਂ ਹਟ ਕੇ ਬੋਟਲ ਗ੍ਰੀਨ ਕਲਰ ਦੇ ਵਿੱਚ। ਇਹ ਵੀ ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਹੀ ਪਿਆਰਾ ਪ੍ਰਿੰਟ ਆ, ਫੁੱਲ ਫਲਾਵਰਾਂ ਤੋਂ ਕੁਝ ਹਟ ਕੇ ਆ ਜਾਂਦੀ ਆ ਪ੍ਰਿੰਟਿੰਗ। ਆ ਲਓ ਜੀ, ਜਿਹੜੀਆਂ ਭੈਣਾਂ ਨੇ ਇਹਨਾਂ ਨਾਲ ਦੁਪੱਟੇ ਵਗੈਰਾ ਲਗਵਾਉਣੇ ਆ, ਤੁਸੀਂ ਦੁਪੱਟੇ ਵੀ ਲਗਵਾ ਸਕਦੇ ਹੋ। ਜਿਵੇਂ ਕਿ ਅੱਗੇ ਲੋਹੜੀ ਦੇ ਫੰਕਸ਼ਨ ਆ ਰਿਹਾ, ਤੁਸੀਂ ਦੁਪੱਟਿਆਂ ਨਾਲ ਲਾ ਕੇ ਵੀ ਕਿਸੇ ਨੂੰ ਗਿਫਟ ਕਰ ਸਕਦੇ ਹੋ। ਬਹੁਤ ਸੋਹਣੀ ਵਧੀਆ ਚੀਜ਼ ਆ, ਦੁਪੱਟਿਆਂ ਦੇ ਨਾਲ ਹਰ ਕੋਈ ਲਾਈਕ ਕਰਦਾ। ਵੈਸੇ ਤਾਂ ਸ਼ਾਲਾਂ ਦੀ ਆਪਣੇ ਕੋਲ ਪੂਰੀ ਰੇਂਜ ਹੁੰਦੀ ਆ, ਹਰ ਤਰ੍ਹਾਂ ਦੀ ਰੇਂਜ ਸ਼ਾਲਾਂ ਦੇ ਨਾਲ ਵੀ ਆਉਂਦੀ ਆ, ਪਰ ਇਹਨਾਂ ਨਾਲ ਵੀ ਜਿਹੜੀਆਂ ਭੈਣਾਂ ਕਈ ਲਵਾ ਰਹੀਆਂ ਨੇ ਤੇ ਤੁਸੀਂ ਵੀ ਲਗਵਾਉਣਾ ਚਾਹੁੰਦੇ ਹੋ ਤਾਂ ਦੁਪੱਟੇ ਵੀ ਲਗਵਾ ਸਕਦੇ ਹੋ ਇਹਨਾਂ ਦੇ ਨਾਲ। ਆ ਲਓ ਜੀ, ਇਹ ਹੈਗਾ ਗ੍ਰੀਨ ਕਲਰ। ਆ ਲਓ ਜੀ, ਇਹ ਲਾਈਟ ਗ੍ਰੀਨ ਕਲਰ ਆ ਗਿਆ, ਪਿਸਤਾ ਜੀ ਟੋਨ ਦੇ ਉੱਪਰ ਆ ਗਿਆ ਇਹ ਵਾਲਾ ਕਲਰ, ਇਹ ਵਾਲੀ ਪ੍ਰਿੰਟਿੰਗ। ਇਹ ਵੀ ਸਿੰਗਲ ਪੀਸ ਹੀ, ਇਹਦੇ ਵਿੱਚ ਕੋਈ ਕਲਰ ਡਿਜ਼ਾਈਨ ਨਹੀਂ ਹੈਗਾ। ਆ ਲਓ ਜੀ, ਇਹ ਵੀ ਮਹਿੰਦੀਆ ਟੋਨ ਦੇ ਉੱਪਰ ਆ, ਇਹ ਗ੍ਰੀਨ ਮਹਿੰਦੀਆ ਜੀ ਟੋਨ ਆ। ਪ੍ਰਿੰਟਿੰਗਾਂ ਬਹੁਤ ਸੋਹਣੀਆਂ ਨੇ, ਬਹੁਤ ਹੀ ਜ਼ਿਆਦਾ ਸੋਹਣੀਆਂ। ਸੇਮ ਕੰਟਰਾਸਟ ਜਦੋਂ ਪਾਈਪਿੰਗਸ ਲੱਗ ਜਾਂਦੀਆਂ ਨੇ, ਇਹੀ ਸੂਟ ਬਹੁਤ ਸੋਹਣੇ ਲੱਗਦੇ ਆ। ਨਾਲ ਤੁਸੀਂ ਕੰਟਰਾਸਟ ਦੁਪੱਟਾ ਲਵਾ ਸਕਦੇ ਹੋ, ਜਿੱਦਾਂ ਦੇ ਇਹਦੇ ਵਿੱਚ ਕਲਰ ਆਉਂਦੇ ਆ ਪ੍ਰਿੰਟਿੰਗ ਦੇ ਵਿੱਚ। ਚਾਹੇ ਤੁਸੀਂ ਬੇਸ ਨਾਲ ਦਾ ਕਰਵਾ ਸਕਦੇ ਹੋ, ਨਾਲ ਸੇਮ ਲੈਸ ਲੱਗ ਜੂਗੀ। ਬਹੁਤ ਸੋਹਣੀ ਚੀਜ਼ ਆ। ਬਾਕੀ ਸੇਮ ਪ੍ਰੋਬਲਮ ਇਹੀ ਹੁੰਦੀ ਆ ਹਮੇਸ਼ਾ ਲੂੰ ਤੇ ਬੁਰ ਦੀ, ਜਿਹੜੀ ਕਿ ਇਹਨਾਂ ਤੇ ਬਿਲਕੁਲ ਨਹੀਂ ਆਉਣੀ, ਬਿਲਕੁਲ ਵੀ ਲੂੰ ਤੇ ਬੁਰ ਨਹੀਂ ਆਉਣਾ ਹੈਗਾ। ਜਿਵੇਂ ਮਰਜ਼ੀ ਕੱਪੜੇ ਨੂੰ ਪਾਈ ਹੋਏ, ਉਹ ਕਿੰਨੇ ਕਿੰਨੇ ਸਾਲ ਪਾ ਲਓਗੇ, ਪਰ ਰੂੰ ਇੱਕ ਵੀ ਨਹੀਂ ਦਿਖੂਗਾ ਤੁਹਾਨੂੰ ਇਹ ਵਾਲੇ ਕੱਪੜੇ ਦੇ ਉੱਪਰ। ਆ ਲਓ ਜੀ, ਬਲੈਕ ਕਲਰ, ਸਾਰੀਆਂ ਭੈਣਾਂ ਦੀ ਪਹਿਲੀ ਪਸੰਦ ਆ ਇਹ ਬਲੈਕ ਕਲਰ। ਇੱਕ ਇਹਦੇ ਵਿੱਚ ਮਿਲੂਗਾ ਜੀ ਤੁਹਾਨੂੰ ਗ੍ਰੀਨ ਕਲਰ, ਇਹ ਵੀ ਬਹੁਤ ਸੋਹਣਾ ਕਲਰ ਆ। ਇੱਕ ਤੁਹਾਨੂੰ ਮਿਲੂਗਾ ਜੀ ਫਰੋਜ਼ੀ ਗ੍ਰੀਨ ਕਲਰ, ਇਹ ਵੀ ਹੈਗਾ ਗ੍ਰੀਨ ਹੀ ਆ, ਫਰੋਜ਼ੀ ਨਹੀਂ ਹੈਗਾ, ਪਰ ਇਹ ਜਿਹੜਾ ਫਰੋਜ਼ੀ ਜੀ ਗ੍ਰੀਨ ਟੋਨ ਤੇ ਆਉਂਦਾ ਉਹ ਵਾਲਾ ਕਲਰ ਆ। ਪ੍ਰੋਪਰ ਕਲਰ ਆ ਰਿਹਾ ਹੋਣਾ ਵਾ ਵੀਡੀਓ ਦੇ ਵਿੱਚ, ਪਰ ਜੇ ਫਰੋਜ਼ੀ ਆ ਰਿਹਾ ਤਾਂ ਇਹ ਫਰੋਜ਼ੀ ਨਹੀਂ ਹੈਗਾ ਜੀ, ਇਹ ਗ੍ਰੀਨੀ ਜਿਹਾ ਫਰੋਜ਼ੀ ਆ। ਜਿਵੇਂ ਆਪਾਂ ਕਹਿ ਦਿੰਦੇ ਆ ਜਿਹੜਾ ਮੋਰ ਪੰਖੀਆ ਜਿਹਾ ਕਲਰ ਦੀ ਉਹ ਹੁੰਦੀ ਆ, ਉਹ ਵਾਲਾ ਕਲਰ ਆ ਇਹ। ਬਹੁਤ ਸੋਹਣਾ ਕਲਰ ਆ, ਬਹੁਤ ਪਿਆਰਾ ਵਾ। ਇੱਕ ਸਭ ਤੋਂ ਟੌਪ ਦਾ ਡਿਜ਼ਾਈਨ ਜਿਹੜਾ ਸਾਡਾ ਆਹ ਵਾਲਾ ਚੱਲ ਰਿਹਾ, ਇਹ ਰਿਪੀਟ ਟੂ ਰਿਪੀਟ ਡਿਮਾਂਡ ਆ ਇਹਦੀ। ਇਹਦੇ ਵਿੱਚ ਹੁਣ ਤਿੰਨ ਕਲਰ ਅਵੇਲੇਬਲ ਹੋਏ ਨੇ। ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ ਫਟਾਫਟ ਸਕਰੀਨਸ਼ਾਟ ਲੈ ਲਓ, ਆਰਡਰ ਕਰ ਦਿਓ। ਇੱਕ ਤਾਂ ਹੈਗਾ ਇਹਦੇ ਵਿੱਚ ਔਰੇਂਜ ਸ਼ੇਡ, ਇਹਦਾ ਬੇਸ ਰਹੂਗਾ ਕਾਫੀ, ਨਾਲ ਹੈਗਾ ਔਰੇਂਜ ਦਾ ਕੰਟਰਾਸਟ। ਇੱਕ ਹੈਗਾ ਜੀ ਬਲੂ, ਬਲੂ ਦੇ ਨਾਲ ਹੈਗਾ ਫਰੋਜ਼ੀ ਦਾ ਕੰਟਰਾਸਟ। ਇੱਕ ਹੈਗਾ ਬੋਟਲ ਗ੍ਰੀਨ, ਬੋਟਲ ਗ੍ਰੀਨ ਦੇ ਨਾਲ ਮਸਟਰਡ ਦਾ ਕੰਟਰਾਸਟ। ਤਿੰਨ ਕਲਰ ਅਵੇਲੇਬਲ ਹੋਏ ਨੇ। ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਪੂਰੇ ਟੌਪ ਦੇ ਉੱਪਰ ਇਹ ਵਾਲਾ ਡਿਜ਼ਾਈਨ ਸਾਡਾ ਚੱਲ ਰਿਹਾ ਵਾ। ਆ ਲਓ, ਜਿਹੜੀਆਂ ਭੈਣਾਂ ਫੁੱਲ ਫਲਾਵਰ ਪਾ ਪਾ ਕੇ ਅੱਕ ਚੁੱਕੀਆਂ ਨੇ, ਉਹਨਾਂ ਲਈ ਇਹ ਹੈਗਾ ਜੈਪੁਰੀ ਡਿਜ਼ਾਈਨ, ਨਿੱਕੀ ਨਿੱਕੀ ਡੱਬੀ ਦਾ ਬਹੁਤ ਸੋਹਣਾ ਡਿਜ਼ਾਈਨ ਹੈ ਵੀ। ਆ ਲਓ ਜੀ, ਇਹ ਹੈਗਾ ਬਲੂ ਕਲਰ, ਬਲੂ ਕਲਰ ਆ, ਬਹੁਤ ਸੋਹਣਾ। ਜਿਹੜੀਆਂ ਭੈਣਾਂ ਚਾਹੀਦਾ ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲਣਗੇ। ਆ ਲਓ ਜੀ, ਮਹਿਰੂਨ ਸ਼ੇਡ ਮਿਲੂਗਾ, ਮਿੱਠੇ ਪਿਆਰੇ ਜਿਹੇ ਪ੍ਰਿੰਟ ਨੇ, ਜ਼ਿਆਦਾ ਡਾਰਕ ਨਹੀਂ ਕਲਰ ਹੈਗੇ। ਮਹਿਰੂਨ ਕਲਰ। ਆ ਲਓ ਜੀ, ਕਾਫੀ ਸ਼ੇਡ। ਇੱਕ ਮਿਲੂਗਾ ਜੀ ਬੋਟਲ ਗ੍ਰੀਨ ਕਲਰ। ਬਹੁਤ ਸੋਹਣੀ ਪ੍ਰਿੰਟਿੰਗ ਆ, ਫਟਾਫਟ ਸਕਰੀਨਸ਼ਾਟ ਲੈ ਲਓ, ਪ੍ਰਿੰਟ ਬਹੁਤ ਨੇ। ਜਿਹੜੀਆਂ ਭੈਣਾਂ ਦੇ ਪਹਿਲਾਂ ਆ ਗਏ ਉਹਨਾਂ ਨੂੰ ਮਿਲ ਜਾਣਗੇ ਜੀ ਪ੍ਰਿੰਟ ਇਹ ਵਾਲੇ। ਇਹ ਸਾਰੇ ਹੁਣ ਸਿੰਗਲ ਸਿੰਗਲ ਪੀਸ ਹੀ ਨੇ, ਕੋਈ ਵੀ ਪੀਸ ਜ਼ਿਆਦਾ ਡਬਲ ਨਹੀਂ ਹੈਗੇ। ਤੇ ਕਈਆਂ ਵਿੱਚ ਕਲਰ ਚੋਇਸ ਹੈਗੀ ਆ, ਕਈਆਂ ਵਿੱਚ ਕਲਰ ਚੋਇਸ ਵੀ ਨਹੀਂ ਹੈਗੀ। ਆ ਲਓ, ਇਹ ਹੈਗਾ ਜੀ ਮਸਟਰਡ ਜਿਹਾ ਸ਼ੇਡ ਆ, ਇਹ ਮਹਿੰਦੀਆ ਵੀ ਨਹੀਂ, ਮਸਟਰਡ ਮਹਿੰਦੀਆ ਜਿਹਾ ਸ਼ੇਡ ਆ, ਵੀ ਬਹੁਤ ਪਿਆਰਾ ਪ੍ਰਿੰਟ ਆ। ਇਹਦੇ ਵਿੱਚ ਇਹ ਵੀ ਟੌਪ ਦਾ ਡਿਜ਼ਾਈਨ ਚੱਲ ਰਿਹਾ ਜਿਹੜਾ ਸਾਡਾ, ਇਹ ਜਾਮਨੀ ਕਲਰ ਹੋਇਆ, ਮਸਟਰਡ ਹੋਇਆ, ਇੱਕ ਇਹਦੇ ਵਿੱਚ ਬਲੈਕ ਕਲਰ ਆ, ਇੱਕ ਇਹਦੇ ਵਿੱਚ ਹੈਗਾ ਬਲੈਕ। ਇਹ ਸਾਰੇ ਪ੍ਰਿੰਟ ਨਾ ਪੂਰੇ ਵਧੀਆ ਚੱਲ ਰਹੇ ਆ, ਬਹੁਤ ਜ਼ਿਆਦਾ ਲਾਈਕ ਕੀਤੇ ਜਾ ਰਹੇ ਨੇ। ਸੋ ਇਹ ਸਿੰਗਲ ਸਿੰਗਲ ਪੀਸ ਹੁਣ ਆਪਣੇ ਕੋਲ ਹੈਗਾ, ਜਿਹੜੀਆਂ ਵੀ ਭੈਣਾਂ ਨੂੰ ਚਾਹੀਦਾ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ।
ਲਓ ਜੀ, ਜਿਹੜੀਆਂ ਭੈਣਾਂ ਚਾਹੁੰਦੀਆਂ ਨੇ ਥੋੜੇ ਜਿਹੇ ਲਾਈਟ ਕਲਰ ਪਾਉਣੇ, ਵੀ ਅਸੀਂ ਡਾਰਕ ਨਹੀਂ ਪਾਉਣੇ, ਜਾਂ ਤੁਸੀਂ ਆਪਣੀ ਮੰਮੀ ਲਈ, ਦਾਦੀ ਲਈ, ਕਿਸੇ ਵੀ ਲਈ ਵੀ ਲੈਣਾ ਚਾਹੁੰਦੇ ਹੋ, ਆਹ ਪ੍ਰਿੰਟਿੰਗ ਸਭ ਤੋਂ ਟੌਪ ਤੇ ਚੱਲ ਰਹੀ ਆ। ਇਹ ਹੈਗਾ ਫਰੋਜ਼ੀ ਜਿਹਾ ਕਲਰ, ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਮਹਿੰਦੀਆ ਟੋਨ। ਇੰਗਲਿਸ਼ ਜਿਹੇ ਕਲਰ ਨੇ, ਨਾ ਜ਼ਿਆਦਾ ਡਾਰਕ ਨਾ ਜ਼ਿਆਦਾ ਲਾਈਟ, ਬਹੁਤ ਸੋਹਣੇ, ਬਹੁਤ ਪਿਆਰਾ ਪ੍ਰਿੰਟ ਆ। ਆ ਲਓ ਜੀ, ਜਿਹੜੀ ਵੀ ਭੈਣ ਨੂੰ ਚਾਹੀਦਾ, ਚਾਰ ਕਲਰ ਨੇ, ਚਾਰੇ ਦੇ ਚਾਰ ਹੀ ਕਲਰ ਬਹੁਤ ਸੋਹਣੇ ਨੇ। ਫਟਾਫਟ ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਆ ਲਓ, ਪਰਪਲ ਟੋਨ ਆ ਇਹ, ਪ੍ਰਿੰਟਿੰਗ ਚੈੱਕ ਕਰੋ ਕਿੰਨੀ ਸੋਹਣੀ ਆ। ਇੱਕ ਹੈਗਾ ਇਹਦੇ ਵਿੱਚ ਗ੍ਰੇ ਕਲਰ। ਜਿਹੜਾ ਵੀ ਪ੍ਰਿੰਟ ਸੋਹਣਾ ਲੱਗਦਾ, ਬਸ ਫਟਾਫਟ ਸਕਰੀਨਸ਼ਾਟ ਕਰਕੇ ਆਰਡਰ ਚੱਕ ਲਓ। ਆ ਲਓ, ਇਹ ਆ ਗਿਆ। ਤੁਸੀਂ ਓਲਡ ਏਜ ਆਪਣੀ ਦਾਦੀ ਲਈ, ਨਾਨੀ ਲਈ, ਕਿਸੇ ਲਈ ਵੀ ਲੈਣਾ ਹਨਾ, ਉਹ ਜਾਣੀ ਕਿ ਇਦਾਂ ਦੇ ਪ੍ਰਿੰਟ ਲਾਈਕ ਕਰਦੇ ਨੇ, ਸੋ ਉਹਨਾਂ ਲਈ ਆ ਇਹ। ਵਿੰਟਰ ਦੀ ਕਲੈਕਸ਼ਨ ਆ ਸਾਰੀ, ਸੇਮ ਫੈਬਰਿਕ ਰਹੂਗਾ ਸਾਰਾ। ਆ ਲਓ, ਤੇ ਪ੍ਰਗਤੀ ਬ੍ਰਾਂਡ ਦੇ ਸੂਟ ਨੇ, ਪ੍ਰਗਤੀ ਬ੍ਰਾਂਡ ਆ, ਬਹੁਤ ਸੋਹਣਾ ਵਾ। ਪ੍ਰਿੰਟ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣੀ ਪ੍ਰਿੰਟਿੰਗ ਆ। ਤੇ ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਜੀ ਚਾਰ। ਇਹ ਹੈਗਾ ਬਲੂ ਕਲਰ ਜਿਹੜਾ ਆਪਾਂ ਖੋਲਿਆ ਵਾ। ਇੱਕ ਇਹ ਵਾਲਾ ਮਿਲ ਜੂਗਾ, ਇਹ ਥੋੜਾ ਜਿਹਾ ਯੈਲੋ ਲੈਮਨ ਜਿਹਾ ਲਾਈਟ ਜਿਹਾ ਕਲਰ ਆ, ਨਾ ਪ੍ਰੋਪਰ ਸਕਿਨ ਹੀ ਆ ਨਾ ਪ੍ਰੋਪਰ ਲੈਮਨ ਹੀ ਆ, ਇਹ ਵੀ ਕਲਰ ਬਹੁਤ ਸੋਹਣਾ। ਆ ਲਓ, ਇਹ ਆ ਗਈ ਗਾਜਰੀ ਜੀ, ਫਿੱਕਾ ਜਿਹਾ ਗਾਜਰੀ ਪੀਚ ਜੀ ਟੋਨ ਦੇ ਉੱਪਰ, ਇਹ ਵੀ ਕਲਰ ਬਹੁਤ ਸੋਹਣਾ। ਜਿਹੜਾ ਮਰਜ਼ੀ ਕਲਰ ਲੈ ਲਓ, ਚਾਰ ਹੀ ਕਲਰ ਇਹਦੇ ਪੂਰੇ ਟੌਪ ਦੇ ਆ। ਇੱਕ ਆ ਜੂ ਇਹਦੇ ਵਿੱਚ ਪਿਸਤਾ ਗ੍ਰੀਨ, ਲਾਈਟ ਜਿਹਾ ਪਿਸਤਾ ਗ੍ਰੀਨ ਆ, ਇਹ ਵੀ ਕਲਰ ਬਹੁਤ ਸੋਹਣਾ, ਬਹੁਤ ਪਿਆਰਾ। ਆ ਲਓ ਜੀ, ਇਹ ਵੀ ਲਾਈਟ ਕਲਰ ਨੇ। ਇਹ ਸਾਰੇ ਉਹਨਾਂ ਭੈਣਾਂ ਲਈ ਆ ਜਿਹੜੀਆਂ ਡਾਰਕ ਨਹੀਂ ਲਾਈਕ ਕਰਦੀਆਂ। ਸੋ ਇਹਦੇ ਵਿੱਚ ਹਰ ਤਰ੍ਹਾਂ ਦੇ ਪ੍ਰਿੰਟ ਨੇ, ਤੁਹਾਨੂੰ ਦਿਖਾ ਰਹੀ ਮੈਂ, ਲਾਈਟ ਇੰਗਲਿਸ਼ ਕਲਰ, ਬਿਲਕੁਲ ਡਾਰਕ। ਇਹ ਵੀ ਨਿੱਕੀ ਬੁੱਟੀ ਦੇ ਉੱਪਰ ਆ ਗਿਆ, ਜਿਹੜੀ ਮਰਜ਼ੀ ਇਸ ਵੀਅਰ ਕਰ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲਣਗੇ, ਤਿੰਨ, ਇੱਕ ਪਿਸਤਾ, ਚਾਰ ਜੀ, ਚਾਰ ਕਲਰ ਮਿਲਣਗੇ। ਇੱਕ ਮਿਲੂਗਾ ਇਹਦੇ ਵਿੱਚ ਤੁਹਾਨੂੰ ਪਰਪਲ ਸ਼ੇਡ, ਇੱਕ ਮਿਲੂਗਾ ਜੀ ਤੁਹਾਨੂੰ, ਆ ਲਓ, ਇਹ ਹੈਗਾ ਬਲੂ ਕਲਰ, ਲਾਈਟ ਜਿਹਾ ਬਲੂ ਕਲਰ, ਗ੍ਰੇ ਬਲੂ ਜਿਹਾ ਕਲਰ ਆ, ਪ੍ਰੋਪਰ ਗ੍ਰੇ ਵੀ ਨਹੀਂ ਹੈਗਾ। ਬਹੁਤ ਸੋਹਣੀ ਕਲੈਕਸ਼ਨ ਆ, ਚਾਰ ਪ੍ਰਿੰਟ ਨੇ, ਚਾਰ ਕਲਰ ਨੇ, ਇੱਕੋ ਹੀ ਪ੍ਰਿੰਟ ਆ, ਜਿਹੜਾ ਮਰਜ਼ੀ ਸੂਟ ਲੈ ਲਓ, ਚਾਰ ਹੀ ਕਲਰ ਬਹੁਤ ਸੋਹਣੇ ਨੇ। ਲਓ ਜੀ, ਅੱਜ ਦੀ ਵੀਡੀਓ ਦਾ ਸਭ ਤੋਂ ਟੌਪ ਦਾ ਪ੍ਰਿੰਟ ਆ ਲਓ, ਇਹ ਹੈਗਾ ਜੀ ਗ੍ਰੇ ਕਲਰ, ਬਹੁਤ ਸੋਹਣਾ ਕਲਰ ਆ। ਪ੍ਰਿੰਟਿੰਗ ਚੈੱਕ ਕਰ ਲਓ, ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਆ। ਐਂਡ ਇਹਦੇ ਵਿੱਚ ਤੁਹਾਨੂੰ ਮਿਲੂਗਾ ਵਾਈਟ, ਜਿਹਦੀ ਸਭ ਤੋਂ ਜ਼ਿਆਦਾ ਡਿਮਾਂਡ ਰਹੀ ਹੈ, ਰਿਪੀਟ ਆ ਗਿਆ ਆਪਣੇ ਕੋਲੇ। ਪੀਸ ਇਹ ਦੋ ਹੀ ਮਿਲੇ ਆਪਾਂ ਨੂੰ, ਪਰ ਜਿਹੜੀਆਂ ਭੈਣਾਂ ਨੂੰ ਚਾਹੀਦੇ ਆ ਮਿਲ ਜਾਣਗੇ, ਫਟਾਫਟ ਸਕਰੀਨਸ਼ਾਟ ਕਰ ਲਿਓ। ਆਫ ਵਾਈਟ ਕਲਰ ਆ ਇਹ।
ਤੇ ਇਹਦੇ ਵਿੱਚ ਦੋ ਥਾਨ ਆਏ ਨੇ ਆਪਣੇ ਕੋਲ ਆਹ ਵਾਲੇ ਕਲਰ ਦੇ। ਇਹ ਤਾਂ ਦੋ ਹੀ ਕੱਟ ਹੀ ਮਿਲੀ ਆ ਪੀਸਾਂ ਦੀ। ਆਹ ਵਾਲੇ ਪੂਰੇ ਥਾਨ ਹੈਗੇ ਨੇ, ਸੇਮ ਪ੍ਰਿੰਟ ਰਹੂਗਾ। ਇਹ ਹੈਗਾ ਪਿਸਤਾ ਗ੍ਰੀਨ ਜਿਹਾ ਕਲਰ। ਇੱਕ ਤੁਹਾਨੂੰ ਮਿਲੂਗਾ ਜੀ ਇਹ ਥੋੜਾ ਜਿਹਾ ਮਹਿੰਦੀ ਜੀ ਟੋਨ ਤੇ ਆਊਗਾ। ਇਹ ਵੀ ਬਹੁਤ ਸੋਹਣਾ ਕਲਰ ਆ, ਜਿਹੜਾ ਮਰਜ਼ੀ ਕਲਰ ਤੁਸੀਂ ਪਸੰਦ ਕਰ ਸਕਦੇ ਹੋ। ਹਾਂਜੀ, ਜਿਹੜਾ ਇਹ ਵਾਲਾ ਮੈਂ ਫੈਬਰਿਕ ਦਿਖਾਉਣ ਲੱਗੀ ਹਾਂ, ਜਿਵੇਂ ਕਿ ਆਪਾਂ ਹੁਣ ਸਾਰੇ ਸੂਟ ਦੇਖੇ ਆ 600 ਦੇ ਵਿੱਚ, ਇਹ ਵਾਲਾ ਫੈਬਰਿਕ ਜਿਹੜਾ ਜਾਊਗਾ, ਇਹ ਵਾਲਾ ਜਾਊਗਾ 700 ਦੇ ਵਿੱਚ। ਇਹ ਹੈਗਾ ਪੂਰਾ ਧੂਸ ਕੱਪੜਾ, ਜਿਹੜਾ ਕਿ ਪੂਰੀ ਠੰਡ ਦੇ ਵਿੱਚ ਚੱਲਦਾ ਹੱਦ ਤੋਂ ਵੱਧ। ਇਹਨਾਂ ਦੀ ਵੀ ਡਿਮਾਂਡ ਆਈ ਸੀ ਭੈਣਾਂ ਨੂੰ। ਇਹਦੇ ਵਿੱਚ ਥੋੜੇ ਜਿਹੇ ਪੀਸ ਆਪਣੇ ਕੋਲ ਅਵੇਲੇਬਲ ਹੋਏ ਨੇ। ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ ਹਨਾ, ਫਟਾਫਟ ਸਕਰੀਨਸ਼ਾਟ ਲੈ ਕੇ ਤੁਸੀਂ ਲੈ ਸਕਦੇ ਹੋ। ਪੂਰਾ ਧੂਸ, ਪੂਰਾ ਗਰਮ ਸੂਟ, ਜਿਹੜਾ ਭੈਣਾਂ ਪੂਰਾ ਗਰਮ ਸੂਟ ਲੈਣਾ ਚਾਹੁੰਦੀਆਂ ਨੇ, ਉਹ ਵਾਲਾ ਫੈਬਰਿਕ ਆ ਇਹ। ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ। ਇਹ ਹੈਗਾ ਬਲੂ ਕਲਰ, ਨਿੱਕੀ ਬੂਟੀ ਦਾ ਪ੍ਰਿੰਟ ਆ। ਇਹਦੇ ਵਿੱਚ ਮੈਂ ਪ੍ਰਿੰਟ ਤੁਹਾਨੂੰ ਦਿਖਾ ਦਿੰਦੀ ਆ। ਇਹਦੇ ਵਿੱਚ ਕਲਰ ਇਹਦੇ ਵੀ ਚਾਰ ਆਏ ਨੇ। ਆਹ ਵਾਲਾ ਕਲਰ ਜਿਹੜਾ ਹੈਗਾ, ਇਹ ਬਲੈਕ ਬਲੂ ਜਿਹਾ ਵਾ, ਬਿਲਕੁਲ ਹੀ ਬਲੈਕਿਸ਼ ਜਿਹਾ ਬਲੂ ਜਿਹੜਾ ਹੁੰਦਾ, ਉਹ ਵਾਲਾ ਕਲਰ ਆ। ਇਹਦੇ ਵਿੱਚ ਇੱਕ ਰਾਇਲ ਬਲੂ ਕਲਰ ਆਊਗਾ ਇਸ ਤਰ੍ਹਾਂ ਬਲੂ ਵਾਲਾ। ਇਹ ਵੀ ਕਲਰ ਬਹੁਤ ਸੋਹਣਾ, ਸਾਰਾ ਨਿੱਕੀ ਬੂਟੀ ਦਾ ਪ੍ਰਿੰਟ ਆ। 700 ਰੁਪਿਆ ਪ੍ਰਾਈਸ ਰਹੂਗਾ। ਪਲੀਜ਼ ਪ੍ਰਾਈਸ ਧਿਆਨ ਨਾਲ ਸੁਣ ਲਿਓ, ਇੱਥੋਂ ਪ੍ਰਾਈਸ ਚੇਂਜ ਹੋ ਗਿਆ, ਇੱਥੋਂ ਆ ਕੇ ਆਪਣਾ। ਤੇ ਇੱਕ ਹੈਗਾ ਜੀ ਆਹ ਫੈਬਰਿਕ ਵੀ ਚੇਂਜ ਹੋ ਗਿਆ ਤੇ ਪ੍ਰਾਈਸ ਵੀ ਚੇਂਜ ਹੋ ਗਿਆ। ਆ ਲਓ, ਇਹ ਹੈਗਾ ਮਹਿਰੂਨ ਕਲਰ। ਇਹ ਵੀ ਕਲਰ ਬਹੁਤ ਸੋਹਣਾ, ਬਹੁਤ ਪਿਆਰਾ। ਇੱਕ ਸੂਟ ਮਿਲੂਗਾ ਤੁਹਾਨੂੰ ਆਹ ਵਾਲਾ। ਆ ਲਓ ਜੀ, ਇਹ ਵੀ ਸੇਮ ਕੱਪੜਾ ਵਾ, ਧੂਸ ਦੇ ਉੱਪਰ ਹੀ ਆ, ਬਹੁਤ ਹੀ ਵਧੀਆ ਪ੍ਰਿੰਟਿੰਗ ਆ। ਸਭ ਤੋਂ ਗਰਮ, ਜਿਹੜੀਆਂ ਭੈਣਾਂ ਕਹਿੰਦੀਆਂ ਨਾ ਵੀ ਗਰਮ ਹੋਵੇ ਕੱਪੜਾ, ਜਿੱਦਾਂ ਦਾ ਮਰਜ਼ੀ ਹੋਵੇ, ਪੂਰਾ ਪੂਰਾ ਗਰਮ ਹੋਵੇ। 700 ਰੁਪਿਆ ਪ੍ਰਾਈਸ ਆ, ਪੂਰਾ ਗਰਮ ਮਿਲੂਗਾ, ਕਿਸੇ ਤਰ੍ਹਾਂ ਦਾ ਕੋਈ ਐਕਸਟਰਾ ਕੋਰੀਅਰ ਚਾਰਜਿਸ ਨਹੀਂ ਰਹੂਗਾ। ਆ ਲਓ, ਨੈਕਸਟ ਪ੍ਰਿੰਟਿੰਗ ਹੈਗੀ ਆ, ਦੇਖੋ ਜਾਮਨੀ ਕਲਰ, ਦੇਖੋ ਕਿੰਨੀ ਸੋਹਣੀ ਫੋਇਲ ਜਿਹੀ ਪ੍ਰਿੰਟਿੰਗ ਆ। ਐਂ ਲੱਗਦਾ ਜਿਵੇਂ ਉੱਤੇ ਫਲਾਵਰਸ ਰੱਖ ਕੇ ਆਏ ਹੁੰਦੇ ਆ। ਬਹੁਤ ਹੀ ਸੋਹਣੀ ਪ੍ਰਿੰਟਿੰਗ ਆ, ਬਹੁਤ ਪਿਆਰੀ ਆ। 700 ਪ੍ਰਾਈਸ ਆ। ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਇਹਦੇ ਵਿੱਚ ਇੱਕ ਤੁਹਾਨੂੰ ਕਲਰ ਮਿਲੂਗਾ ਕਾਫੀ ਸ਼ੇਡ, ਇੱਕ ਕਲਰ ਮਿਲੂਗਾ ਜੀ ਕਾਫੀ, ਸੇਮ ਡਿਜ਼ਾਈਨ ਦੇ ਵਿੱਚ ਕਾਫੀ ਸ਼ੇਡ ਮਿਲੂਗਾ। ਇੱਕ ਮਿਲੂਗਾ ਤੁਹਾਨੂੰ ਗ੍ਰੇ ਕਲਰ, ਇੱਕ ਗ੍ਰੇ ਕਲਰ ਮਿਲੂਗਾ। ਕਈ ਭੈਣਾਂ ਦੀ ਡਿਮਾਂਡ ਆ ਰਹੀ ਸੀ ਕਿ ਮੈਚਿੰਗ ਲੈ ਕੇ ਆਓ। ਮੈਚਿੰਗ ਵੀ ਸੇਮ ਪ੍ਰਾਈਸ 700 ਦੇ ਵਿੱਚ ਆਈ ਆ, ਬਹੁਤ ਹੀ ਸੋਹਣੀ। ਇਹ ਸੇਮ ਫੈਬਰਿਕ ਰਹੂਗਾ ਜਿਹੜਾ ਆਪਾਂ 600 ਦੇ ਵਿੱਚ ਆਲ ਓਵਰ ਫੈਬਰਿਕ ਪਾਇਆ ਸੀ, ਇਹਦੀ ਮੈਚਿੰਗ ਆਊਗੀ 700 ਦੇ ਵਿੱਚ। 600 ਵਾਲਾ ਫੈਬਰਿਕ ਹੈ ਜਿਹਦੀ ਆਪਾਂ ਸਾਰਾ ਪਹਿਲਾਂ ਮੈਂ ਪਾਰਟ ਦਿਖਾ ਚੁੱਕੀ ਹਾਂ, ਸਾਰੇ ਪ੍ਰਿੰਟ, ਉਹਦੇ ਵਿੱਚ ਨਿਊ ਪ੍ਰਿੰਟ ਮੈਚਿੰਗ ਚ ਆਏ ਨੇ। 700 ਰੁਪਿਆ ਪ੍ਰਾਈਸ ਆ। ਜਿਹੜੀਆਂ ਭੈਣਾਂ ਨੂੰ ਵੀ ਸੂਟ ਚਾਹੀਦੇ ਨੇ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਬਹੁਤ ਸੋਹਣੀਆਂ ਦੇਖੋ ਸ਼ਰਟਾਂ ਦੀ ਪ੍ਰਿੰਟਿੰਗ ਆ ਤੇ ਨਾਲ ਇਹਨਾਂ ਦੇ ਸੇਮ ਡਿਜੀਟਲ ਆਏ ਪਲੇਨ ਬਾਟਮ ਆਉਣਗੀਆਂ। ਮੈਚਿੰਗ ਸੂਟ ਨੇ ਤੇ ਮੈਚਿੰਗ ਸੂਟ ਇੱਕ ਵੀ ਪੀਸ ਨਹੀਂ ਰੁਕਦਾ ਜਦੋਂ ਇਹਨਾਂ ਦੀ ਵੀਡੀਓ ਆਉਂਦੀ ਆ। ਸੋ ਫਟਾਫਟ ਸਕਰੀਨਸ਼ਾਟ ਲੈ ਲਓ, ਲਿਮਟਿਡ ਜਿਹੇ ਪੀਸ ਨੇ। ਜਿਹੜੀਆਂ ਭੈਣਾਂ ਦੇ ਪਹਿਲਾਂ ਸਕਰੀਨਸ਼ਾਟ ਆ ਗਏ, ਉਹਨਾਂ ਨੂੰ ਇਹ ਵਾਲੇ ਪੀਸ ਮਿਲ ਜਾਣਗੇ। ਆ ਲਓ, ਇਹ ਹੈਗਾ ਪਿੰਕ ਸ਼ੇਡ।
ਲਓ ਜੀ, ਅਗਲਾ ਡਿਜ਼ਾਈਨ ਤੁਹਾਨੂੰ ਦਿਖਾ ਦਿੰਨੀ ਆ। ਦੇਖੋ ਕਿੰਨਾ ਸੋਹਣਾ ਸਾਰਾ ਡਿਜੀਟਲ 3D design ਆ ਇਹ, 3D designing ਹੋਈ ਹੋਈ ਆ, ਬਹੁਤ ਹੀ ਸੋਹਣੀ ਸਾਰੇ ਸ਼ਰਟ ਦੇ ਉੱਪਰ। ਨਾਲ ਇਹਦੇ ਸੇਮ ਮਿਲੂਗੀ ਬਾਟਮ ਪਲੇਨ। ਇੱਕ ਮਿਲੂਗਾ ਜੀ ਇਹਦੇ ਵਿੱਚ ਮਸਟਰਡ ਸ਼ੇਡ, ਨਾਲ ਮਿਲੂਗੀ ਸੇਮ ਮਸਟਰਡ ਹੀ ਬਾਟਮ, ਲਾਈਟ ਜਿਹਾ ਮਸਟਰਡ ਸ਼ੇਡ ਆ। ਆ ਲਓ, ਇੱਕ ਮਿਲੂਗਾ ਮਹਿੰਦੀਆ ਟੋਨ ਦੇ ਨਾਲ। ਬਹੁਤ ਸੋਹਣੀ 3D ਪ੍ਰਿੰਟਿੰਗਾਂ ਨੇ ਸ਼ਰਟਾਂ ਦੀਆਂ ਤੇ ਨਾਲ ਸੇਮ ਰਹਿਣਗੀਆਂ ਪਲੇਨ ਬਾਟਮਾਂ ਡਿਜੀਟਲ, ਬਹੁਤ ਸੋਹਣੀਆਂ ਬਾਟਮਸ ਨੇ। ਆ ਲਓ ਗ੍ਰੀਨ ਸ਼ੇਡ। ਜਿਹੜਾ ਵੀ ਸ਼ੇਡ ਤੁਹਾਨੂੰ ਪਸੰਦ ਆ ਰਿਹਾ, ਬਸ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਤਾਂ ਕਿ ਤੁਹਾਡੀ ਪਸੰਦ ਦਾ ਸੂਟ ਤੁਹਾਡੇ ਤੱਕ ਪਹੁੰਚ ਹੋ ਸਕੇ। ਆ ਲਓ, ਨੈਕਸਟ ਪ੍ਰਿੰਟਿੰਗ ਚੈੱਕ ਕਰ ਲਓ। ਦੇਖੋ ਕਿੰਨੀ ਸੋਹਣੀ ਸ਼ਰਟ ਆ, ਕਿੰਨੀ ਪਿਆਰੀ ਆ, ਬਹੁਤ ਹੀ ਸੋਹਣੀ ਬਲੈਕਬੇਰੀ ਆ ਇਹਦਾ ਫੈਬਰਿਕ ਦਾ ਨਾਮ। ਪੂਰਾ ਗਰਮ ਸੂਟ ਨੇ, ਬਹੁਤ ਹੀ ਸੋਹਣੇ, ਨਾਲ ਪਰਪਲ ਇਹਦੀ ਹੈਗੀ ਆ ਮੈਚਿੰਗ ਬਾਟਮ। ਤੇ ਇੱਕ ਤੁਹਾਨੂੰ ਆਹ ਵਾਲਾ ਸ਼ੇਡ ਮਿਲੂਗਾ, ਮਜੈਂਟਾ ਜਿਹਾ ਸ਼ੇਡ ਆ, ਮਿੱਠਾ ਜਿਹਾ ਮਜੈਂਟਾ, ਜ਼ਿਆਦਾ ਡਾਰਕ ਨਹੀਂ ਹੈਗਾ। ਨਾਲ ਸੇਮ ਆਊਗੀ ਪਿੰਕ ਮਜੈਂਟਾ ਹੀ ਬਾਟਮ ਇਹਦੀ। ਬਹੁਤ ਸੋਹਣੀ ਕਲੈਕਸ਼ਨ ਆਈ ਹੈ, ਇਹ ਸਾਰੀ ਮੈਚਿੰਗ ਦੇ ਵਿੱਚ ਹੈ, ਜਿਹੜੀਆਂ ਭੈਣਾਂ ਮੈਚਿੰਗ ਸੂਟ ਲਾਈਕ ਕਰਦੀਆਂ ਨੇ। ਆਲ ਓਵਰ ਦੀ ਵੈਰਾਈਟੀ ਮੈਂ ਤੁਹਾਨੂੰ ਪੂਰੀ ਦਿਖਾ ਚੁੱਕੀ ਹਾਂ। ਜਿਹੜੀਆਂ ਭੈਣਾਂ ਨੂੰ ਜਿਹੜਾ ਸੂਟ ਪਸੰਦ ਆਇਆ, ਫਟਾਫਟ ਸਕਰੀਨਸ਼ਾਟ ਲੈ ਲਓ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਜਿਹੜਾ ਵੀ ਪ੍ਰਿੰਟ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਬਾਕੀ ਪਲੀਜ਼ ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।